ਇੱਕ ਉਹਨਾਂ ਨੂੰ ਮੰਨਣਾ, ਉਸ ਕੁੜੀ ਨੇ ਉਹਨੂੰ ਮੰਨਿਆ।
ਹੂੰ ਹੂੰ
ਤੂੰ ਨਹੀਂ ਦਿੰਦਾ, ਜਿਹੜਾ ਤੈਨੂੰ ਦਿੰਦਾ ਬਾਪੂ ਉਹ ਹੀ ਮੈਨੂੰ ਦਿੰਦਾ।
ਹੂੰ ਹੂੰ
ਵੀ ਰਾਸ਼ਦ ਅਲ ਮਖਤੂਮ ਐਵੇਂ ਨਹੀਂ ਬਣ ਗਿਆ ਜਿਹਨੇ ਦੁਬਈ ਬਣਾਇਆ।
ਹੂੰ ਹੂੰ ਹੂੰ
ਉਹ ਕਹਿੰਦਾ ਇਹ ਕਬੀਲੇ ਹੁੰਦੇ ਸੀ ਤੇ ਇਹਨਾਂ ਦਾ ਕੰਮ ਸੀ ਲੁੱਟਣਾ, ਬਸ ਸਿਲਕ ਰੂਟ ਨੂੰ ਲੁੱਟਦੇ ਸੀ ਤੇ ਇੱਥੇ ਆ ਜਾਂਦੇ।
ਹੂੰ ਹੂੰ
ਕਹਿੰਦਾ ਅੱਜ ਤੋਂ ਬਾਅਦ ਤੂੰ ਇਹਨਾਂ ਨਾਲ ਨਹੀਂ ਬਹਿਣਾ, ਅੱਜ ਤੋਂ ਬਾਅਦ ਤੂੰ ਇਹਨਾਂ ਦੇ ਨਾਲ ਨਹੀਂ ਬਹਿਣਾ।
ਜੀ।
ਉਹ ਕਹਿੰਦਾ ਜੀ ਬਾਬਾ ਜਾਨ ਕੋਈ ਗਲਤੀ ਹੋ ਗਈ ਮੇਰੇ ਤੋਂ?
ਹੂੰ ਹੂੰ
ਇਹ ਇਹਨਾਂ ਦੀ ਅਵਸਥਾ ਸੀਗੀ, ਰਜਨੀ ਦੀ ਅਵਸਥਾ ਬਣ ਚੁੱਕੀ ਸੀ ਵੀ ਜੋ ਕਰ ਰਿਹਾ ਕਰ ਤੇ ਤੂੰ ਰਿਹਾ ਵਾ।
ਜੀ। ਹੂੰ ਹੂੰ ਹੂੰ
ਜੇ ਤੂੰ ਮੇਰੇ ਲਈ ਕੋਈ ਪਿੰਗਲਾ ਸੋਚਿਆ, ਮੇਰੇ ਪਿਓ ਨੇ ਨਹੀਂ ਸੋਚਿਆ, ਤੂੰ ਸੋਚਿਆ ਤੇ ਤੂੰ ਕੋਈ ਅੱਗੇ ਕਰਾਉਣਾ ਤੇ ਕੀਤਾ ਵੀ।
ਹੂੰ ਹੂੰ
ਫਿਰ ਆਪਾਂ ਗੱਲ ਕਹਿੰਦੇ ਕਿ ਵੀ ਜੋ ਹੋ ਰਿਹਾ ਰੱਬ ਕਰ ਰਿਹਾ, ਹਨਾ, ਜੋ ਕਰਾਉਣ ਕਰਨਾ ਰੱਬ ਨੇ ਹੀ ਕਰਨਾ।
ਹੂੰ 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 ਹੂੰ
ਇੱਕ ਉਹਨਾਂ ਨੂੰ ਮੰਨਣਾ, ਉਸ ਕੁੜੀ ਨੇ ਉਹਨੂੰ ਮੰਨਿਆ ਵੀ ਉਹਦੀਆਂ ਬਾਕੀ ਵੀ ਤੇ ਛੇ ਕਿ ਸੱਤ ਭੈਣਾਂ ਸੀ, ਸੱਤ ਭੈਣਾਂ ਉਹਨਾਂ ਨੇ ਨਹੀਂ ਮੰਨਿਆ।
ਹੂੰ ਹੂੰ
ਉਹਨਾਂ ਨੇ ਕਹਿ ਦਿੱਤਾ ਵੀ ਨਹੀਂ ਤੂੰ ਹੀ ਦਿੰਦਾ, ਸਾਨੂੰ ਤੇ ਹੋਰ ਕੋਈ ਦਿੰਦਾ ਹੀ ਨਹੀਂ।
ਹੂੰ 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 ਹੂੰ
ਉਹਨੇ ਕਿਉਂ ਕਿਹਾ ਵੀ ਤੂੰ ਨਹੀਂ ਦਿੰਦਾ, ਜਿਹੜਾ ਤੈਨੂੰ ਦਿੰਦਾ ਬਾਪੂ ਉਹ ਹੀ ਮੈਨੂੰ ਦਿੰਦਾ। ਇਹਦਾ ਮਤਲਬ ਹੈ ਵੀ ਉਹ ਉਸ ਅਵਸਥਾ ਤੋਂ ਉੱਪਰ ਉੱਠ ਗਈ ਸੀ।
ਹੂੰ
ਇੱਕ ਇੱਕ ਦੁਬਈ ਦਾ ਇੱਕ ਸ਼ੇਖ ਹੈ, ਉਹਦਾ ਨਾਂ ਹੈ ਰਾਸ਼ਿਦ ਅਲ ਮਖਤੂਮ, ਜਿਹੜਾ ਹੁਣ ਇਸ ਟਾਈਮ ਦੁਬਈ ਦਾ ਮਾਲਕ ਹੈ।
ਜੀ।
ਮੈਂ ਪਿੱਛੇ ਜੇ ਮੈਨੂੰ ਦੁਬਈ ਜਾਣ ਦਾ ਮੌਕਾ ਮਿਲਿਆ ਤੇ ਇੱਕ ਬਜ਼ੁਰਗ ਸੀਗੇ, ਆਪਣੇ ਪੰਜਾਬੀ ਸੀਗੇ ਉਹ ਕਹਿੰਦੇ ਜਰਨੈਲ ਤੂੰ ਗੱਲਾਂ ਕਰਦਾ ਰਹਿੰਦਾ ਵੀ ਅਸੀਂ ਤੇਰੀਆਂ ਗੱਲਾਂ ਸੁਣਦੇ ਹਾਂ, ਤੇਰੇ ਲਈ ਇੱਕ ਗੱਲ ਵੀ ਰਾਸ਼ਦ ਅਲ ਮਖਤੂਮ ਐਵੇਂ ਨਹੀਂ ਬਣ ਗਿਆ ਜਿਹਨੇ ਦੁਬਈ ਬਣਾਇਆ।
ਜੀ। ਹੂੰ ਹੂੰ ਜੀ। ਹੂੰ ਹੂੰ ਹੂੰ
ਉਹ ਕਹਿੰਦਾ ਇਹ ਕਬੀਲੇ ਹੁੰਦੇ ਸੀ ਤੇ ਇਹਨਾਂ ਦਾ ਕੰਮ ਸੀ ਲੁੱਟਣਾ, ਬਸ ਸਿਲਕ ਰੂਟ ਨੂੰ ਲੁੱਟਦੇ ਸੀ ਤੇ ਇੱਥੇ ਆ ਜਾਂਦੇ ਸੀ।
ਹੂੰ ਹੂੰ
ਕਹਿੰਦਾ ਇੱਕ ਦਿਨ ਇਹ ਬੈਠੇ ਸੀ ਸਾਰੇ ਜਾਣੇ, ਕਈ ਕਬੀਲੇ, ਉਹ ਸੱਤ ਨੇ, ਸੱਤ you ਯੂਨਾਈਟਿਡ ਕਿੰਗਡਮ ਨੇ ਜਿਹੜੇ, ਉਹ ਸੱਤ ਨੇ, ਸ਼ਾਰਜਾ, ਅਬੂ ਧਾਬੀ, ਰਸਲ ਖੇਮਾ, ਦੁਬਈ, ਇੱਦਾਂ ਕਈ ਸੱਤ ਅੱਠ ਨੇ।
ਹੂੰ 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 ਜੀ। ਹੂੰ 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 ਜੀ।
ਇਹ ਸਾਰੇ ਬੈਠੇ ਸੀ ਉੱਥੇ ਤੇ ਬੈਠਿਆਂ ਬੈਠਿਆਂ ਰਾਸ਼ਦ ਜਿਹੜਾ ਅਲ ਮਖਤੂਮ ਹੁਣ ਸ਼ੇਖ ਆ, ਉਹਨੇ ਇੱਕ ਗੱਲ ਕਹਿ ਦਿੱਤੀ ਕੋਈ ਤੇ ਉਹਦਾ ਪਿਓ ਉੱਥੇ ਬੈਠਾ ਸੀ।
ਹੂੰ ਜੀ ਜੀ।
ਉਹਨੇ ਦਸਤਰਖਾਨ, ਦਸਤਰਖਾਨ ਕਹਿੰਦੇ ਜਿੱਥੇ ਬਹਿ ਕੇ ਥੱਲੇ ਰੋਟੀ ਖਾਂਦੇ ਆ, ਥੱਲੇ ਹੀ ਬੈਠੇ ਹੁੰਦੇ ਉਹ ਸੌ ਪੱਚੀ ਤੀਹ ਜਣੇ ਬੈਠੇ।
ਜੀ। ਜੀ। ਹੂੰ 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 ਹੂੰ
ਉਹਨੇ ਆਵਾਜ਼ ਮਾਰੀ ਵੀ ਇੱਧਰ ਆ। ਉਹ ਨਾਲ ਦੇ ਕਮਰੇ 'ਚ ਲੈ ਗਿਆ। ਉਹ ਜਾ ਕੇ ਇਹਨੂੰ ਰਾਸ਼ਦ ਅਲ ਮਖਤੂਮ ਨੂੰ ਉਹਦਾ ਪਿਓ ਕਹਿੰਦਾ, ਕਹਿੰਦਾ ਅੱਜ ਤੋਂ ਬਾਅਦ ਤੂੰ ਇਹਨਾਂ ਨਾਲ ਨਹੀਂ ਬਹਿਣਾ, ਅੱਜ ਤੋਂ ਬਾਅਦ ਤੂੰ ਇਹਨਾਂ ਦੇ ਨਾਲ ਨਹੀਂ ਬਹਿਣਾ।
ਹੂੰ ਹੂੰ ਜੀ।
ਉਹ ਕਹਿੰਦਾ ਜੀ ਬਾਬਾ ਜਾਨ ਕੋਈ ਗਲਤੀ ਹੋ ਗਈ ਮੇਰੇ ਤੋਂ?
ਹੂੰ ਹੂੰ ਹੂੰ
ਕਹਿੰਦਾ ਨਹੀਂ, ਜਿਹੜੀ ਗੱਲ ਤੂੰ ਕੀਤੀ ਆ ਨਾ, ਉਸ ਗੱਲ ਦੀ ਸੋਚ ਰੱਖਣ ਵਾਲਾ ਇਸ ਮਹਿਫਲ 'ਚ ਕੋਈ ਹੈ ਹੀ ਨਹੀਂ।
ਹੂੰ ਕਿਆ ਬਾਤ ਹੈ।
ਜਿਹੜੀ ਤੂੰ ਦੁਬਈ ਕਹਿਣ ਡਿਆ ਕਿ ਮੈਂ ਆਹ ਬਣਾਉਣਾ ਵਾ, ਉਹਨੂੰ ਸੋਚ ਉਹਨੂੰ ਸੋਚਣਾ ਸਮਝਣਾ ਤੇ ਬੜੀ ਦੂਰ ਦੀ, ਸੋਚ ਵਾਲਾ ਬੰਦਾ ਹੀ ਹੈ ਨਹੀਂ।
ਬਿਲਕੁਲ। ਹੂੰ ਕਿਆ ਬਾਤ ਹੈ।
ਇਹਨਾਂ ਨਾਲ ਰਵੇਂਗਾ ਨਾ ਜੇ ਤੇ ਇਹਨਾਂ ਵਰਗਾ ਹੀ ਰਹਿ ਜਾਏਗਾ, ਇਹਨਾਂ ਨਾਲ ਨਹੀਂ ਮਿਲਣਾ, ਜਾ ਆਪਣਾ ਸੁਪਨਾ ਪੂਰਾ ਕਰ।
ਹੂੰ ਹੂੰ
ਰਜਨੀ ਉਹ ਸੀ, ਤੁਸੀਂ ਮੇਰੀ ਗੱਲ ਸਮਝੇ?
ਬਿਲਕੁਲ, ਕਿਆ ਬਾਤ ਹੈ। ਬਿਲਕੁਲ।
ਰਜਨੀ ਉਹ ਸੀ ਜਿਹੜੀ ਰਹਿੰਦੀ ਉਹਨਾਂ ਨਾਲ ਹੀ ਸੀ, ਪਰ ਉਹਦਾ ਪਿਓ ਉਹਨੂੰ ਕਹਿ ਨਹੀਂ ਸਕਿਆ ਵੀ ਤੂੰ ਪਾ ਲਿਆ ਪੁੱਤ।
ਹੂੰ ਹੂੰ ਬਿਲਕੁਲ। ਹੂੰ ਹੂੰ
ਉਹ ਕਹਿੰਦਾ ਵੀ ਤੂੰ ਕਿੱਥੇ ਪਾ ਲਿਆ, ਜੇ ਮੈਂ ਨਹੀਂ ਪਾ ਸਕਿਆ ਤੂੰ ਕਿੱਦਾਂ ਪਾ ਲੇਂਗੀ?
ਹੂੰ
ਉਹਦਾ ਉਹਦਾ ਬੇਸਿਕਲੀ ਉਹਦੇ ਫਾਦਰ ਦਾ ਕਰੈਕਟਰ ਉਹ ਸੀਗਾ।
ਸਹੀ ਗੱਲ ਹੈ। ਹੂੰ
ਉਹ ਜਿਹੜੀ ਜਿੱਥੋਂ ਗੱਲ ਸ਼ੁਰੂ ਹੋਈ ਸੀ, ਮੈਂ ਗੱਲ ਸੌਰੀ ਟੋਕੀ ਵਿੱਚ, ਬਈ ਇਹ ਇਹ ਇਹਨਾਂ ਦੀ ਅਵਸਥਾ ਸੀਗੀ, ਰਜਨੀ ਦੀ ਅਵਸਥਾ ਬਣ ਚੁੱਕੀ ਸੀ ਵੀ ਜੋ ਕਰ ਰਿਹਾ ਕਰ ਤੇ ਤੂੰ ਰਿਹਾ ਵਾ, ਜੇ ਤੂੰ ਮੇਰੇ ਲਈ ਕੋਈ ਪਿੰਗਲਾ ਸੋਚਿਆ, ਮੇਰੇ ਪਿਓ ਨੇ ਨਹੀਂ ਸੋਚਿਆ, ਤੂੰ ਸੋਚਿਆ ਤੇ ਤੂੰ ਕੋਈ ਅੱਗੇ ਕਰਾਉਣਾ ਤੇ ਕੀਤਾ ਵੀ, ਫਿਰ ਫਿਰ ਉਜਾਗਰ ਵੀ ਕੀਤੀ ਕੁਝ ਜਗ੍ਹਾ, ਹਨਾ।
ਜੀ।
ਸੋ ਮੈਨੂੰ ਲੱਗਦਾ ਕਿ ਜੋ ਹੁੰਦਾ ਉਹਦੇ ਭਾਣੇ 'ਚ ਹੀ ਹੁੰਦਾ।